ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ 'jagbani' ਤੇ ਦੇ ਰਹੇ ਹਾਂ। ਪੰਜਾਬ ਦੇ ਵਿੱਚ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ, ਜਿੱਥੇ ਬੈਲਟ ਪੇਪਰ ਦੇ ਵਿੱਚ ਭਾਜਪਾ ਨੇ ਸ਼ੁਰੂਆਤ ਕੀਤੀ ਸੀ ਅੰਮ੍ਰਿਤਸਰ, ਲੁਧਿਆਣਾ ਦੇ ਵਿੱਚ, ਚਾਹੇ ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸੰਧੂ ਹੋਣ, ਚਾਹੇ ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ ਹੋਣ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਉਹ ਅੱਗੇ ਚੱਲ ਰਹੇ ਸੀ। ਤਾਂ ਬਾਕੀ ਸੀਟਾਂ ਤੇ ਵੀ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ। ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੰਗਰੂਰ, ਸੰਗਰੂਰ ਜੋ ਹੌਟ ਸੀਟ ਹੈ, ਜਿੱਥੇ ਮੀਤ ਹੇਅਰ ਜਿਹੜੇ ਹਨ ਖੇਡ ਮੰਤਰੀ ਪੰਜਾਬ ਸਰਕਾਰ, ਉਹ ਮੈਦਾਨ ਦੇ ਵਿੱਚ ਸੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਿਮਰਜੀਤ ਮਾਨ, ਸੁਖਪਾਲ ਸਿੰਘ ਖਹਿਰਾ ਕਾਂਗਰਸ ਵੱਲੋਂ, ਤਾਂ ਕਿਤੇ ਨਾ ਕਿਤੇ ਅਕਾਲੀ ਦਲ ਵੱਲੋਂ ਜਿਹੜੇ ਝੁੰਦਾ ਸਨ ਤੇ ਬੀਜੇਪੀ ਵੱਲੋਂ ਅਰਵਿੰਦ ਖੰਨਾ। ਤਾਂ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ। ਸਾਡੇ ਨਾਲ ਰੈਜ਼ੀਡੈਂਟ ਐਡੀਟਰ ਵਸ਼ਿਸ਼ਟ ਜੀ ਮੌਜੂਦ ਨੇ। ਸਰ, ਕੀ ਰੁਝਾਨ ਕੀ ਕਹਿੰਦੇ ਨੇ, ਕਿ ਕਿਵੇਂ ਦੇਖਦੇ ਹੋ ਜਿਹੜੇ ਬੈਲਟ ਪੇਪਰ ਖੁੱਲੀ ਹੈ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇੱਕ ਤਰੀਕੇ ਦੇ ਨਾਲ ਭਾਜਪਾ ਨੇ ਐਂਟਰੀ ਕੀਤੀ ਤੇ ਅਕਾਲੀ ਦਲ ਦਾ ਹਜੇ ਤੱਕ ਕਿਤੇ ਖਾਤਾ ਖੁੱਲਦਾ ਦਿਖਾਈ ਨਹੀਂ ਦੇ ਰਿਹਾ, ਤਾਂ ਕਿਹੜੀ ਕਿਹੜੀ ਸੀਟਾਂ ਤੇ ਬਾਕੀ ਰੁਝਾਨ ਆ ਗਏ ਨੇ? ਕਾਂਗਰਸ ਵੀ ਕਾਫੀ ਅੱਗੇ ਚੱਲ ਰਹੀ ਹੈ।
ਦੇਖੋ, ਹਜੇ ਤੱਕ ਸੱਤ ਜਿਹੜੀਆਂ ਸੀਟਾਂ ਉਹਦੇ ਤੋਂ ਬੈਲਟ ਪੇਪਰਸ ਦੇ ਰੁਝਾਨ ਆਏ ਨੇ। ਇਹ ਸ਼ੁਰੂਆਤੀ ਰੁਝਾਨ ਨੇ। ਅੰਮ੍ਰਿਤਸਰ ਔਰ ਲੁਧਿਆਣੇ ਤੇ ਬੀਜੇਪੀ ਅੱਗੇ ਹੈ। ਜੇ ਆਪਾਂ ਗੱਲ ਕਰੀਏ ਫਤਿਹਗੜ੍ਹ ਅਤੇ ਫਿਰੋਜ਼ਪੁਰ ਤੋਂ ਕਾਂਗਰਸ ਦੇ ਕੈਂਡੀਡੇਟ ਅੱਗੇ ਨੇ ਔਰ ਸੰਗਰੂਰ ਔਰ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ, ਔਰ ਖਡੂਰ ਸਾਹਿਬ ਜਿਹੜੀ ਸੱਤਵੀਂ ਸੀਟ ਹੈ ਉੱਥੋਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਨੇ ਉਹ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਅੱਗੇ ਚੱਲ ਰਹੇ ਨੇ।
ਹੂੰ ਜਿਸ ਤਰੀਕੇ ਦੇ ਨਾਲ ਚਰਚਾ ਚੱਲ ਰਹੀ ਸੀ ਖਡੂਰ ਸਾਹਿਬ ਸੀਟ ਤੇ ਕਿ ਖਡੂਰ ਜਿਹੜੀ ਸੀਟ ਹੈਗੀ ਆ ਖਡੂਰ ਸਾਹਿਬ ਵਾਲੀ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਇੱਕ ਤਰਫਾ ਦੇਖਿਆ ਜਾ ਰਿਹਾ ਸੀ, ਵੋਟਾਂ ਤੋਂ ਛੇ ਵਜੇ ਤੋਂ ਪਹਿਲਾਂ ਜਿਹੜੀਆਂ ਇਕੱਠੀਆਂ ਕਾਫੀ ਭਾਰੀ ਤਾਦਾਦ ਦੇ ਵਿੱਚ ਲੋਕਾਂ ਨੇ ਉੱਥੇ ਵੋਟਾਂ ਪਾਈਆਂ। ਤੁਹਾਨੂੰ ਲੱਗਦਾ ਕਿ ਇਹ ਜਿਹੜਾ ਟ੍ਰੈਂਡ ਬਣਿਆ ਪੰਜਾਬ ਦੇ ਵਿੱਚ, ਜਾਂ ਹਰ ਵਾਰੀ ਪੰਜਾਬ ਕੋਈ ਨਾ ਕੋਈ ਨਵਾਂ ਐਕਸਪੈਰੀਮੈਂਟ ਇੱਥੋਂ ਦੇ ਲੋਕ ਕਰਦੇ ਨੇ, ਤਾਂ ਇਸ ਵਾਰ ਨਵੇਂ-ਨਵੇਂ ਰੁਝਾਨ ਜਿਹੜੇ ਹਨ ਉਹ ਦੇਖਣ ਨੂੰ ਮਿਲ ਰਹੇ ਨੇ ਜੋ ਹੁਣ ਤੱਕ ਦੇ ਟ੍ਰੈਂਡ ਸਾਹਮਣੇ ਆ ਰਹੇ ਨੇ?
ਵਰੁਣ ਜੀ, ਹਜੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਏਗੀ, ਕਿਉਂਕਿ ਇਹ ਕੁਝ ਸੈਂਕੜੇ ਜਾਂ ਕੁਝ ਹਜ਼ਾਰ ਜਿਹੜੇ ਬੈਲਟ ਪੇਪਰ ਨੇ ਉਹਨਾਂ ਦਾ ਇਹ ਇੱਕ ਰੁਝਾਨ ਹੈ।
ਹੂੰ
ਇਹ ਰੁਝਾਨ ਜਿਵੇਂ ਜਿਵੇਂ ਅੱਗੇ ਅਲੱਗ-ਅਲੱਗ ਹਲਕਿਆਂ ਦੀਆਂ ਵੋਟਾਂ ਦੀ ਗਿਣਤੀ ਹੋਏਗੀ ਇਹ ਬਦਲਣਗੇ ਵੀ ਰੁਝਾਨ, ਔਰ ਹੋ ਸਕਦਾ ਹੈ ਕਿਸੇ ਕੈਂਡੀਡੇਟ ਦੀ ਲੀਡ ਵਧੇ। ਤੇ ਫਿਲਹਾਲ ਹਜੇ ਜੇ ਸ਼ੁਰੂਆਤੀ ਰੁਝਾਨ ਨੇ ਸੱਤ ਸੀਟਾਂ ਦੇ, ਹਜੇ ਅਸੀਂ ਬਠਿੰਡੇ ਦੀ ਗੱਲ ਕਰਾਂਗੇ, ਬਠਿੰਡੇ ਤੋਂ ਹਜੇ ਆਪਣੇ ਕੋਲੇ ਰੁਝਾਨ ਨਹੀਂ ਆਇਆ।
ਹੂੰ ਹੂੰ
ਇਸ ਲਈ ਇਹ ਪਹਿਲੀ ਵਾਰ ਹੈ ਕਿ ਅਕਾਲੀ ਦਲ ਹਜੇ ਕਿਸੇ ਵੀ ਸੀਟ ਦੇ ਉੱਪਰ ਰੁਝਾਨਾਂ 'ਚ ਅੱਗੇ ਨਹੀਂ ਹੈਗਾ ਇਹਨਾਂ ਸੱਤਾਂ ਸੀਟਾਂ ਦੇ। ਜੇ ਆਪਾਂ ਤੇਰਾਂ ਦੀ ਗੱਲ ਕਰੀਏ, ਦੋ ਤੇ ਲੁਧਿਆਣੇ ਔਰ ਅੰਮ੍ਰਿਤਸਰ ਦੇ ਵਿੱਚ ਬੀਜੇਪੀ, ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸਿੰਘ ਸੰਧੂ, ਰਵਨੀਤ ਬਿੱਟੂ ਨੇ ਲੁਧਿਆਣੇ ਤੋਂ, ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਅਮਰ ਸਿੰਘ ਔਰ ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਅਤੇ ਸੰਗਰੂਰ ਤੋਂ ਜਿਹੜੇ ਮੰਤਰੀ ਕੈਬਨਿਟ ਮੰਤਰੀ ਮੀਤ ਹੇਅਰ ਅੱਗੇ ਨੇ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ।
ਹੂੰ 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 ਹੂੰ
ਫਿਲਹਾਲ ਇਹ ਰੁਝਾਨ ਹੈ ਔਰ ਅਸੀਂ ਲਗਾਤਾਰ ਜਿੱਦਾਂ ਜਿੱਦਾਂ ਰੁਝਾਨ ਸਾਨੂੰ ਮਿਲਣਗੇ, ਜਿੱਦਾਂ ਜਿੱਦਾਂ ਪਤਾ ਲੱਗੇਗਾ, ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਰਹਾਂਗੇ।
ਹੂੰ ਹੂੰ
ਲੇਕਿਨ ਇਹ ਫਿਲਹਾਲ ਮੈਂ ਬਾਰ-ਬਾਰ ਤੁਹਾਨੂੰ ਫਿਰ ਕਹਿਣਾ ਹੈ ਕਿ ਇਹ ਸ਼ੁਰੂਆਤੀ ਰੁਝਾਨ ਨੇ, ਔਰ ਇਹ ਬਦਲ ਵੀ ਸਕਦੇ ਨੇ।
ਹੂੰ ਆਮ ਆਦਮੀ ਪਾਰਟੀ ਦੀ ਗੱਲ ਕਰੂੰਗਾ, ਜਿਸ ਤਰੀਕੇ ਨਾਲ ਮੈਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ, ਖਾਸ ਕਰ ਮਾਲਵੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਵੱਡਾ ਜਿਹੜਾ ਆਧਾਰ ਹੈਗਾ, ਤਾਂ ਸੰਗਰੂਰ ਸੀਟ ਦੇ ਉੱਪਰ ਚਰਚਾ ਕਰਾਂਗੇ। ਸੰਗਰੂਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਤ ਹੇਰ ਹੋਣਾ ਨੇ ਓਪਨਿੰਗ ਕੀਤੀ ਹੈਗੀ ਹੈ, ਤਾਂ ਜਿਹੜੀ ਇਹ ਬੈਲਟ ਪੇਪਰ ਤੋਂ ਓਪਨਿੰਗ ਹੋਈ ਹੈ, ਤਾਂ ਇਹ ਮੋਮੈਂਟਮ ਜਿਹੜਾ ਹੈਗਾ ਬਣਿਆ ਰਹੇਗਾ ਜਾਂ ਕਿਸ ਤਰੀਕੇ ਨਾਲ? ਕਿਉਂਕਿ ਬਹੁਤ ਵੱਡਾ ਆਮ ਆਦਮੀ ਪਾਰਟੀ ਦੇ ਲਈ ਵੀ ਇਹ ਚੈਲੰਜ ਰਹਿਣ ਵਾਲਾ ਹੈਗਾ, ਕਿਉਂਕਿ ਉਹਨਾਂ ਦੀ ਆਪਣੀ ਸੀਟ ਜਿਹੜੀ ਹੈਗੀ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਕਿਲਾ ਜਿਹੜਾ ਹੈਗਾ ਉਹ ਸੰਗਰੂਰ ਜਿਹੜਾ ਹੈਗਾ ਉਹ ਮੰਨਿਆ ਜਾਂਦਾ ਹੈਗਾ। ਤਮਾਮ ਇੱਥੋਂ ਦੀ ਚਾਹੇ ਅਮਨ ਅਰੋੜਾ ਹੋਣ, ਹਰਪਾਲ ਚੀਮਾ ਹੋਣ ਜਾਂ ਤਮਾਮ ਉਹਨਾਂ ਦੇ ਵਿਧਾਇਕ ਹੋਣ, ਹਰ ਇੱਕ ਦੀ ਨਜ਼ਰਾਂ ਜਿਹੜੀਆਂ ਹਨ ਉਹ ਇਸ ਵੇਲੇ ਰੁਝਾਨਾਂ ਦੇ ਉੱਪਰ ਨੇ ਕਿ ਰੁਝਾਨ ਕੀ ਆ ਰਹੇ ਨੇ।
ਦੇਖੋ, ਇਹ ਬਹੁਤ ਜਲਦਬਾਜ਼ੀ ਹੈ ਕੁਝ ਵੀ ਕਹਿਣਾ ਵਰੁਣ ਜੀ। ਮੈਂ ਪਹਿਲਾਂ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹ ਸਿਰਫ ਬੈਲਟ ਪੇਪਰਸ ਦੀ ਜਿਹੜੀ ਕਾਊਂਟਿੰਗ ਹੋਈ ਹੈ, ਉੱਥੋਂ ਦੇ ਹਜੇ ਸ਼ੁਰੂਆਤੀ ਰੁਝਾਨ ਨੇ, ਇਹ ਸਮਾਂ ਆਉਣ ਤੇ ਬਦਲ ਵੀ ਸਕਦੇ ਨੇ ਔਰ ਇਹ ਵੀ ਹੋ ਸਕਦਾ ਹੈ ਕਿ ਮੀਤ ਹੀਰ ਇਸ ਲੀਡ ਨੂੰ ਹੋਰ ਵਧਾਉਣ। ਤੇ ਕੁੱਲ ਮਿਲਾ ਕੇ ਸੱਤ ਸੀਟਾਂ ਦਾ ਆਪਣੇ ਕੋਲ ਰੁਝਾਨ ਹੈ। ਜਿੱਦਾਂ ਜਿੱਦਾਂ ਹੋਰ ਰੁਝਾਨ ਆਉਣਗੇ, ਆਪਾਂ ਆਪਣੇ ਦਰਸ਼ਕਾਂ ਦੇ ਨਾਲ ਉਹਨਾਂ ਦੀ ਜਾਣਕਾਰੀ ਸਾਂਝਾ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਤੁਹਾਨੂੰ ਰੁਝਾਨ ਰੁਝਾਨ ਜਿਹੜੇ ਹਨ ਉਹ ਦੱਸ ਰਹੇ ਸੀ। ਫਿਲਹਾਲ ਸੱਤ ਸੀਟਾਂ ਦੇ ਉੱਪਰ ਰੁਝਾਨ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਕਾਂਗਰਸ ਭਾਜਪਾ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਖਾਤਾ ਖੋਲਦੀ ਨਜ਼ਰ ਆ ਰਹੀ ਹੈ, ਆਮ ਆਦਮੀ ਪਾਰਟੀ ਖਾਤਾ ਖੋਲਦੀ ਨਜ਼ਰ ਆ ਰਹੀ ਹੈ। ਫਿਲਹਾਲ ਬੈਲਟ ਪੇਪਰ ਦੇ ਜਿਹੜੇ ਹਨ ਇਹ ਰੁਝਾਨ ਹਨ, ਕਿਉਂਕਿ ਬੈਲਟ ਪੇਪਰ ਦੀ ਸੰਖਿਆ ਬਹੁਤ ਘੱਟ ਹੁੰਦੀ ਹੈ, ਤਾਂ ਬੈਲਟ ਪੇਪਰ ਤੋਂ ਬਾਅਦ ਜਦੋਂ ਮਸ਼ੀਨਾਂ ਖੁੱਲਣਗੀਆਂ ਉਸ ਦੇ ਵਿੱਚ ਕੌਣ ਅੱਗੇ ਜਾਂਦਾ, ਕਿਸ ਨੂੰ ਲੀਡ ਮਿਲਦੀ ਹੈ, ਵੀ ਤੁਹਾਨੂੰ jagbani ਦੇ ਉੱਪਰ ਅਪਡੇਟ ਦਿੰਦੇ ਰਹਾਂਗੇ। ਫਿਲਹਾਲ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਤਰਨਜੀਤ ਸੰਧੂ ਹੋਣ, ਰਵਨੀਤ ਬਿੱਟੂ ਹੋਣ, ਆਮ ਆਦਮੀ ਪਾਰਟੀ ਦੇ ਮੀਤ ਹੇਰ ਹੋਣ, ਕਾਂਗਰਸ ਦੇ ਡਾਕਟਰ ਅਮਰ ਸਿੰਘ ਹੋਣ ਜਾਂ ਹੋਰ ਬਾਕੀ ਜਿਹੜੇ ਕੈਂਡੀਡੇਟ ਹਨ, ਉਹ ਆਪਣਾ ਖਾਤਾ ਖੋਲਦੇ ਨਜ਼ਰ ਆ ਰਹੇ ਨੇ।